ਹਾਏ ਰੱਬਾ, ਕਪੱਤ ਹੀ ਪੈ ਗਿਆ। ਇਹ ਜਨਾਨੀ ਤੇ ਮਾਸਾ ਨਹੀਂ ਕਪੱਤ ਤੋਂ ਡਰਦੀ। ਮੈਂ ਤਾਂ ਸੋਚਿਆ ਵੀ ਨਹੀਂ ਵੀ ਆਹ ਸਾਰੀਆਂ ਗੱਲਾਂ ਇੱਥੇ ਕਰੂਗੀ ਇਹ।
ਹਾਂ, ਹੁਣ ਇੱਥੇ ਆ ਕੇ ਬਹਿ ਗਈ ਆ।
ਤੁਸੀਂ ਇਹਦੇ ਸਾਹਮਣੇ ਮੇਰਾ ਹੀ ਕਸੂਰ ਕੱਢੀ ਜਾਂਦੇ ਹੋ।
ਓਏ ਕੋਈ ਅਕਲ ਨੂੰ ਹੱਥ ਮਾਰ, ਕੋਈ ਅਕਲ ਨੂੰ ਹੱਥ ਮਾਰ। ਤੇਰਾ ਦਿਮਾਗ ਖਰਾਬ ਹੋ ਗਿਆ ਜਨਾਨੀ ਆ ਤੇਰਾ। ਜਿੰਨੇ ਪਥਾੜੇ ਪਾਉਣ ਦੀ ਤੂੰ ਪਾਉਣ ਦੀ ਆ, ਕੋਈ ਹੱਥੀ ਬੂਟਾ ਲਾ ਕੇ ਨਹੀਂ ਵੜਦਾ ਹੁੰਦਾ। ਉਹ ਕੁੜੀ ਤਾਂ ਸਾਡੀ ਭੋਲੀ ਭਾਲੀ ਆ, ਤੂੰ ਉਹਨੂੰ ਵਸਾਉਣ ਲਈ ਵਿਆਹਿਆ ਵਾ ਕਿ ਉਹਨੂੰ ਉਜਾੜਨ ਲਈ ਵਿਆਹਿਆ ਵਾ?
ਮੈਂ ਤੇ ਮੈਂ ਉਹਦੀ ਦੁਸ਼ਮਣ ਆ?
ਵਾਹ ਵਾਹ, ਦੁਸ਼ਮਣ ਹੀ ਗੱਲਾਂ ਦਬਾਉਂਦੇ ਹੁੰਦੇ ਵੀ ਘਰ ਆ ਕੇ ਦੱਸੀਏ ਨਾ ਵਾਹ ਹੋਣ ਡਿਆ ਚੱਲਣ ਦੇ ਇਹਨਾਂ ਦੇ ਘਰ। ਘਰ ਆ ਕੇ ਦੱਸਿਆ ਤੂੰ ਵੀ ਉੱਥੇ ਕੀ ਕੁਝ ਹੋਇਆ ਵਾ? ਸੋਚ ਸੋਚ, ਹਾਂ ਖੋਪੜੇ ਵਿੱਚ ਪਾ ਲਾ ਕੋਈ ਅਕਲ। ਤੇਰਾ ਤਾਂ ਦਿਮਾਗ ਬਿਲਕੁਲ ਖਰਾਬ ਹੋ ਗਿਆ। ਰਾਸ਼ਨ ਖਾਂਦੀ ਆ, ਘਾਹ ਨਹੀਂ ਖਾਂਦੀ ਤੂੰ।
ਤੁਸੀਂ ਤੇ ਐਂ ਗੱਲਾਂ ਕਰਨ ਡਏ ਹੋ ਜਿੱਦਾਂ ਮੈਂ ਉਹਦੀ ਦੁਸ਼ਮਣ ਹੁੰਨੀ ਆ। ਉਹ ਕਈ ਗੱਲਾਂ ਘਰ ਦੇ ਵਿੱਚ ਛੁਪਾਉਣੀਆਂ ਵੀ ਪੈਂਦੀਆਂ। ਤੁਹਾਡੇ ਸੁਭਾਅ ਦਾ ਕਰਕੇ ਨਾ ਮੈਂ ਤੁਹਾਨੂੰ ਦੱਸਿਆ ਨਹੀਂ ਸੀ ਆਣ ਕੇ।
ਕਿਉਂ, ਮੇਰੇ ਸੁਭਾਅ ਨੂੰ ਕੀ ਹੋਇਆ? ਕੁੱਤੇ ਨੇ ਵੱਢਿਆ?
ਤੇ ਹੋਰ ਕੀ ਆ, ਤੁਸੀਂ ਉਹਦੇ ਸਾਹਮਣੇ ਮੇਰਾ ਕਸੂਰ ਕੱਢੀ ਜਾਂਦੇ ਹੋ। ਤੁਹਾਨੂੰ ਪਤਾ ਵੀ ਹੈਗਾ ਵਾ ਜਿੱਦਣ ਮੈਂ ਦਵਿੰਦਰ ਕੋ ਗਈ ਹਾਂ, ਇਹਨਾਂ ਨੇ ਕਿੰਨਾ ਕੁੱਟਿਆ ਮਾਰਿਆ ਉਹਨੂੰ, ਕਿੱਦਾਂ ਉਹਦੇ ਨੀਲ ਪਾਏ ਸੀ।
ਤੇ ਫਿਰ ਇਹ ਤੈਨੂੰ ਕਿਹਨੇ ਹੱਕ ਦੇਤਾ ਵੀ ਉਹਦੀ ਸੱਸ ਨੂੰ ਵੱਧ ਘੱਟ ਬੋਲ? ਹੈਂ?
ਜਦੋਂ ਉਹਨੇ ਨਹੀਂ ਬੋਲਣ ਲੱਗਿਆ ਕੱਖ ਵੇਖਿਆ ਤੇ ਪੁੱਛਣਾ ਤਾਂ ਮੇਰਾ ਫਰਜ਼ ਹੀ। ਤੁਹਾਨੂੰ ਨਹੀਂ ਪਤਾ ਉਸ ਟਾਈਮ ਉੱਥੇ ਕੀ ਮਾਹੌਲ ਚਾਲ ਸੀ, ਜਿੱਦਾਂ ਦਾ ਮਾਹੌਲ ਸੀ ਨਿਕਲ ਗਈ ਹੋਊਗੀ ਮੇਰੇ ਮੂੰਹ 'ਚ ਵੀ ਕੋਈ, ਪਰ ਸੱਚੀ ਨਿਕਲੀ ਹੋਊਗੀ, ਝੂਠੀ ਨਹੀਂ।
ਨਹੀਂ, ਪਰ ਹੁਣ ਤੂੰ ਜ਼ਿਆਦਾ ਪ੍ਰਧਾਨ ਹੋ ਗਈ ਆ ਵੀ ਤੂੰ ਆਪਣੇ ਕੋਲ ਹੀ ਗੱਲ ਰੱਖੂੰਗੀ ਤੇ ਕਿਸੇ ਨੂੰ ਦੱਸੂਗੀ ਨਹੀਂ, ਤੂੰ ਆਪੇ ਨਿਬੇੜ ਦੂੰਗੀ।
ਜੇ ਮੈਨੂੰ ਲੱਗਦਾ ਨਾ ਕਿ ਦੱਸਣੀ ਜ਼ਰੂਰੀ ਆ ਤਾਂ ਮੈਂ ਦੱਸਣਾ ਸੀ। ਕੁਝ ਗੱਲਾਂ ਦੱਸਣ ਵਾਲੀਆਂ ਹੁੰਦੀਆਂ, ਕੁਝ ਨਹੀਂ ਵੀ ਹੁੰਦੀਆਂ। ਬਾਕੀ ਮੈਨੂੰ ਨਹੀਂ ਪਤਾ ਵੀ ਇਹਨੇ ਇੰਨਾ ਖੱਲੜ ਪਾਉਣਾ। ਜਾਣਦੇ ਨਹੀਂ ਤੁਸੀਂ ਉਹਨੂੰ, ਚਾਰ ਸੌ ਵੀਹ ਜਨਾਨੀ ਆ, ਸਾਰਾ ਕੁਝ ਕਰ ਕਰਾ ਕੇ ਇੱਥੇ ਸੱਚੀ ਹੋਣ ਆ ਗਈ ਆ ਤੇ ਤੁਸੀਂ ਉਹਦੀਆਂ ਗੱਲਾਂ ਵਿੱਚ ਆ ਗਏ ਹੋ। ਤੁਹਾਨੂੰ ਲੱਗਦਾ ਦਵਿੰਦਰ ਇਦਾਂ ਦਾ ਕੋਈ ਕੰਮ ਕਰ ਸਕਦੀ ਹੋਊਗੀ?
ਓਏ ਉਹ ਉਹ ਚਾਰ ਸੌ ਵੀਹ ਹੋਵੇ ਭਾਵੇਂ ਅੱਠ ਸੌ ਚਾਲੀ ਹੋਵੇ, ਮੈਨੂੰ ਉਹਦੇ ਨਾਲ ਕੀ ਲੈਣਾ? ਮੈਨੂੰ ਤੇ ਇਹ ਆ ਵੀ ਆਪਣੀ ਜਨਾਨੀ ਨੇ ਮੈਨੂੰ ਲਿਆ ਕੇ ਦੱਸਿਆ ਵੀ ਉੱਥੇ ਕੁੜੀ ਨਾਲ ਆਹ ਕੁਝ ਹੋਣ ਡਿਆ ਵਾ। ਓਏ ਮੈਂ ਭਰਾ ਵਾਂ, ਕੁਝ ਜਾ ਕੇ ਕੁਛ ਤੇ ਬੋਲੂੰਗਾ, ਕੁਛ ਤੇ ਕਰੂੰਗਾ। ਬਾਕੀ ਰਿਸ਼ਤਿਆਂ ਦੀ ਕੋਈ ਅਹਿਮੀਅਤ ਹੁੰਦੀ ਆ। ਸਾਡੀ ਉਹ ਭੈਣ ਦੀ ਸੱਸ, ਅਸੀਂ ਬੋਲਦੇ ਉੱਥੇ ਚੰਗੇ ਨਹੀਂ ਲੱਗਦੇ। ਉਹ ਕਿਉਂ ਕੀ ਆਂਦੇ ਹੋਣਗੇ, ਕਿੱਦਾਂ ਦੀ ਜਨਾਨੀ ਆਈ ਆ ਕੁੜਮਾਂ ਦੇ ਪਿੰਡ ਆ ਕੇ ਰੌਲਾ ਪਾਉਣ ਡਈ ਆ। ਤੈਨੂੰ ਸ਼ਰਮ ਨਾ ਆਈ? ਗੱਲਾਂ ਕਰਦੀ ਆ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਤੁਸੀਂ ਆਪਣੀ ਭੈਣ ਤੋਂ ਜ਼ਿਆਦਾ ਉਹਦੇ ਤੇ ਵਿਸ਼ਵਾਸ ਕਿਉਂ ਕਰਨ ਡਏ ਹੋ? ਤੁਹਾਨੂੰ ਲੱਗਦਾ ਵੀ ਦਵਿੰਦਰ ਇਦਾਂ ਦੇ ਕੰਮ ਕਰ ਸਕਦੀ ਜਿੱਦਾਂ ਦੇ ਦੱਸਣ ਡਈ? ਤੇ ਦਵਿੰਦਰ ਨੂੰ ਤਾਂ ਛੱਡੋ, ਮਾਸੀ ਨੂੰ ਕਿੰਨੇ ਸਾਲਾਂ ਤੋਂ ਮਿਲਦੇ ਆ, ਕੀ ਕਮੀ ਆ ਉਹਦੇ ਵਿੱਚ? ਜਿੰਨੇ ਉਹਨੂੰ ਵਿਆਹੋਂ ਚਾਰ ਦਿਨ ਬਾਅਦ ਬਾਹਰ ਕੱਢ ਕੇ ਮਾਰਿਆ ਵਾ, ਉਹ ਦਵਿੰਦਰ ਨਾਲ ਕੀ ਨਹੀਂ ਕਰ ਸਕਦੀ?
ਜੇ ਮਾਸੀ ਨਾਲ ਉਹ ਖਰਾਬ ਹੁੰਦੀ, ਜੇ ਮਾਸੀ ਨੂੰ ਜ਼ਿਆਦਾ ਪਰੇਸ਼ਾਨ ਕਰਦੀ ਤੇ ਮਾਸੀ ਰਿਸ਼ਤਾ ਖੜਦੀ ਉੱਥੇ ਉਹਦਾ ਦਵਿੰਦਰ ਦਾ? ਗੱਲ ਦੱਸ ਦਿੰਦਾ, ਸਵੇਰੇ ਬੰਦਿਆਂ ਵਾਂਗੂ ਸਵਖਤੇ ਤਿਆਰ ਹੋ ਜੀ, ਜਿਹੜੇ ਮੂੰਹ ਨਾਲ ਲੁੱਤਰ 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 ਕਰਕੇ ਆਈ ਆ ਨਾ, ਉੱਥੇ ਮਾਫੀ ਮੰਗੇਗੀ ਜਾ ਕੇ, ਉਹ ਮੇਰੇ ਨਾਲ ਚੱਲੇਗੀ ਤੂੰ, ਤੈਨੂੰ ਮੈਂ ਦੱਸ ਦਿੰਦਾ।
ਬਕਵਾਸ ਕੀਤਾ।
ਇਹ ਤੇ ਮਾਸੀ ਨੂੰ ਵੀ ਪਤਾ ਉੱਥੇ ਕਿੱਦਾਂ ਕੱਟਦੀ ਰਹੀ ਉਹਦੇ ਨਾਲ। ਨਾ ਮੈਂ ਹੁਣ ਇਹਨਾਂ ਨੂੰ ਦੱਸਣ ਜੋਗੀ ਕਿ ਦਵਿੰਦਰ ਨੇ ਆਪਣੀ ਮਰਜ਼ੀ ਨਾਲ ਕਰਵਾਇਆ ਸੀ। ਐਵੇਂ ਆਂਦੇ ਆ, ਨਿੱਕੀ ਨਿੱਕੀਆਂ ਗੱਲਾਂ ਤੋਂ ਜਦੋਂ ਅਸੀਂ ਪਰਦੇ ਪਾਉਂਦੇ ਆ ਨਾ, ਤੇ ਆਖਰ ਇੱਕ ਨਾ ਇੱਕ ਦੋ ਦਿਨ ਉਹ ਖੁੱਲ੍ਹਦੀਆਂ ਹੀ ਆ। ਕਿੰਨਾ ਕੁ ਚਿਰ ਦੱਬੀਆਂ ਰਹਿੰਦੀਆਂ। ਜ਼ਿੰਦਗੀ 'ਚ ਝੂਠ ਤੇ ਕਦੇ ਬੋਲਣਾ ਹੀ ਨਹੀਂ ਚਾਹੀਦਾ।
ਆ ਜੋਬਨ ਵੇਲਾ ਤੁਸੀਂ ਕਹਿ ਦਿੰਦੇ ਜੇ ਵੀ ਮੰਮੀ ਦਾ ਸੁਭਾਅ ਸੁਭਾਅ ਭੇ ਪਾਲਾ, ਇੱਥੋਂ ਕੀ ਕਹਿ ਗਏ ਆ? ਕਿੱਥੇ ਗਏ ਭਲਾ?
ਦਵਾਈ ਲੈਣ।
ਦਵਾਈ ਲੈਣ ਨਹੀਂ ਗਈ, ਮੇਰੇ ਪੇਕੇ ਪਹੁੰਚੀ ਸਿੱਧਾ।
ਮੈਂ ਨਾ ਕੋ ਕਾਰ ਹੀ ਜਿਹੜੀ ਪੇਕੇ ਚੱਲ ਗਈ ਤੇਰੇ।
ਭਾਬੀ ਦਾ ਫੋਨ ਆਇਆ, ਉਹਨੇ ਮੈਨੂੰ ਝੂਠ ਬੋਲਣਾ ਸੀ ਹੈ? ਉੱਥੇ ਹੁਣ ਕੀ ਜਲੂਸ ਕੱਢਣਾ, ਜੋ ਹੱਡ ਬੀਤੀ ਮੇਰੇ ਹੱਥੀ ਪਈ। ਤੇ ਆਪਣਾ ਕਸੂਰ ਤਾਂ ਤੁਸੀਂ ਮੰਨਣਾ ਨਹੀਂ ਵੀ ਮੁੱਕੀਆਂ ਮਾਰ ਮਾਰ ਮੇਰੇ ਨੀਲ ਪਾਏ ਸੀ, ਉਹ ਗੱਲਾਂ ਤੇ ਪਾ ਲੈਣੇ ਪੜਦੇ ਤੇ ਮੇਰੀਆਂ ਸਾਰੀਆਂ ਉੱਥੇ ਖੋਹ ਲਾਉਣੀਆਂ। ਤੁਹਾਨੂੰ ਵੀ ਪਤਾ ਮੇਰੇ ਭਰਾ ਦੇ ਸੁਭਾਅ ਦਾ ਕਿੰਨਾ ਅੜਬ ਵਾ, ਤੇ ਜੇ ਕਿ ਉਹਨੂੰ ਆਹ ਸਾਰੀਆਂ ਗੱਲਾਂ ਦੱਸਤੀਆਂ, ਉਹਨੇ ਵੇਖੀ ਇੱਥੇ ਆ ਜਾਣਾ, ਗਰਮ ਹੋ ਜਾਣਾ ਜੇ।
ਨਹੀਂ ਨਹੀਂ, ਇਦਾਂ ਦੇ ਝੂਠ ਬੋਲ ਕੇ ਗਈ, ਉਦਾਂ ਕਰਦੀ ਹੋਣੀ ਭਾਬੀ।
ਆਇਆ ਭਾਬੀ ਕੋਦਾਂ ਕਰਦੀ ਆ? ਭਾਬੀ ਨੇ ਮੈਨੂੰ ਫੋਨ ਲਾਇਆ, ਮੰਮੀ ਆਈ ਆ, ਮਾਸੀ ਜੀ ਆਏ ਆ, ਤੈਨੂੰ ਦੱਸ ਕੇ ਆਏ ਆ। ਆਇਆ ਫੋਨ ਕਰ ਦਿੰਦੀ, ਅਸੀਂ ਕੁਛ ਮੰਗਾ ਲੈਂਦੇ। ਮੈਂ ਕਿਹਾ ਮੰਮੀ ਤੇ ਸਾਨੂੰ ਇੱਥੋਂ ਕਹਿ ਕੇ ਗਏ ਵੀ ਮੈਂ ਦਵਾਈ ਲੈਣ ਚੱਲੀ ਆ। ਆਹ ਗੱਲਾਂ ਉਹਦਾ ਬੰਦਿਆਂ ਵਾਲੀਆਂ ਨਹੀਂ ਆ, ਸੱਸਾਂ ਮਾਂ ਵਾਲਾ ਹੈ ਨਹੀਂ ਇਹ ਚ ਕੋਈ ਵੀ ਉਹ।
ਇਹਦੇ ਬੁੱਢੀ ਦਾ ਦਿਮਾਗ ਖਰਾਬ ਹੋ ਗਿਆ, ਮੈਂ ਹਿਸਾਬ ਲਾਇਆ। ਤੂੰ ਜਿਹੜੀ ਗੱਲ ਕਰਨੀ ਘਰੇ ਕਰ ਲਾ।
ਦਿਮਾਗ ਖਰਾਬ। ਹੁਣ ਉੱਥੇ ਵੇਖ ਕਿੰਨਾ ਖੱਲਰ। ਇਹਨੇ ਇਹ ਦੱਸਣਾ ਭਾਬੀ ਨੇ ਉੱਥੇ ਘਰ ਗੱਲ ਨਹੀਂ ਦੱਸੀ। ਉਹਨੇ ਇਹ ਆਖਿਆ ਵੀ ਚੱਲ ਢੱਕਣਾ ਢੱਕਿਆ ਰਵੇ, ਇੱਥੇ ਸਭ ਕੁਝ ਵੇਖ ਗਈ ਸੀ, ਜਿੱਦਾਂ ਤੁਸੀਂ ਮੈਨੂੰ ਕੁੱਟਿਆ ਮੈਂ ਗੇਟ ਵੱਲ ਨੂੰ ਭੱਜੀ ਆ। ਭਾਬੀ ਨੇ ਉੱਥੇ ਜਾ ਕੇ ਦੱਸਿਆ ਨਹੀਂ। ਹੁਣ ਤੇਰੀ ਮਾਂ ਨੇ ਉੱਥੇ ਸਭ ਚਿੱਠੇ ਤਾਰੇ ਹੋਣੇ ਆ ਤੇ ਅਗਲੇ ਨੇ ਮੇਰੀ ਭਾਬੀ ਦੁਆਲੇ ਹੋ ਜਾਣਾ। ਕਦੀ ਮੈਂ ਉਹਨੂੰ ਫੁੱਲ ਦੀ ਨਹੀਂ ਲਾਉਣ ਦਿੱਤੀ, ਕਦੀ ਕਹਿਣ ਦਿੱਤਾ। ਤੇ ਵੀਰ ਦੇ ਸੁਭਾਅ ਦਾ ਨਹੀਂ ਤੁਹਾਨੂੰ ਪਤਾ ਕਿਦਾਂ ਦਾ ਵਾ।
ਚੱਲ ਕੁਛ ਨਹੀਂ ਹੁੰਦਾ, ਵੇਖੀ ਜਾਊ ਜੋ ਹੋਊ। ਆਪੇ ਪ- ਕਰਕੇ ਆਈ ਤੇ ਆਪੇ ਚੱਲੂਗੀ, ਮੈਂ ਤੇ ਬੋਲਣਾ ਨਹੀਂ।
ਆਹੋ, ਤੁਸੀਂ ਤੇ ਕਹਿਣਾ ਕੁਛ ਨਹੀਂ ਹੁੰਦਾ, ਵੇਖੀ ਜਾਊਗਾ।
ਆਪੇ ਕਰਕੇ ਆਈ, ਆਪੇ ਚੱਲੂਗੀ, ਠੀਕ ਆ? ਮੇਰਾ ਤਾਂ ਕੋਈ ਮਤਲਬ ਨਹੀਂ ਵਿੱਚ।
ਮੈਂ ਤੇ ਸੱਚੀ ਤੁਹਾਨੂੰ ਗੱਲ ਕਰ ਕਰਨ ਦਾ ਕੋਈ ਫਾਇਦਾ ਨਹੀਂ ਤੁਹਾਡੇ ਨਾਲ, ਇਹਦੇ ਨਾਲ ਤਾਂ ਕੰਧ ਸਿਰ ਮਾਰ ਲਿਆ ਕਰਾਂ ਤੇ ਚੰਗਾ ਵਾ।
ਤੇ ਫਿਰ ਜੇ ਨਹੀਂ, ਜੇ ਗਈ ਆਪੇ ਆਪੇ ਚੱਲੂਗੀ, ਤੈਨੂੰ ਕਿਹੜੀ ਟੈਨਸ਼ਨ ਪਈ ਹੈ?
ਆਹ ਚੱਲੂਗੀ ਕੀ ਉੱਥੇ, ਪਤਾ ਨਹੀਂ ਕਿੰਨਾ ਖੱਲਰ ਪਿਆ ਹੋਣਾ ਵਾ।
ਜੇ ਕਰਕੇ ਕਰਕੇ ਜੇ ਕਰਕੇ ਆਈ ਹੋਊਗੀ ਤੇ ਸੁਣੂਗੀ ਵੀ, ਮੈਂ ਬੋਲਣਾ ਨਹੀਂ ਵਿੱਚ, ਮੇਰਾ ਤਾਂ ਕੋਈ ਮਤਲਬ ਹੀ ਨਹੀਂ।
ਮੈਨੂੰ ਸੱਚੀ ਇੰਨੀ ਟੈਨਸ਼ਨ ਲੱਗੀ।
ਤੁਹਾਡੀ ਨੌ ਸੱਸ ਦੀ ਲੜਾਈ, ਮੇਰਾ ਤਾਂ ਵਿੱਚ ਕਰੀ ਹੋਈ ਨਹੀਂ।
ਆਹੋ, ਤੁਹਾਡਾ ਤੇ ਕੁਛ ਨਹੀਂ ਹੈ, ਤੁਹਾਨੂੰ ਕਾਹਦਾ।
ਚੱਲ ਜਾ। ਮਾਤਾ ਮਿਲ ਗਈ ਦਵਾਈ?
ਨਾ ਜੀ, ਡਾਕਟਰ ਨਹੀਂ ਬੈਠਾ।
ਅੱਛਾ, ਬਹਿ ਜਾ। ਜੇ ਤੂੰ ਕੁੜਮਾਂ ਦੇ ਜਾਣਾ ਸੀ, ਝੂਠ ਕਾਹਤੋਂ ਬੋਲ ਕੇ ਗਈ? ਸਾਨੂੰ ਦੱਸ ਜਾਂਦੀ।
ਕਿਉਂ, ਮਿਲ ਗਈਆਂ ਖਬਰਾਂ?
ਖਬ
ਤੇ ਮਿਲਣੀਆਂ ਨਹੀਂ ਸੀ ਮੰਮੀ? ਆਹ ਕਿਦਾਂ ਦਾ ਕੰਮ ਹੋਇਆ? ਇੱਥੋਂ ਦਵਾਈ ਦਾ ਬਹਾਨਾ ਲਾਇਆ ਤੇ ਤੁਸੀਂ ਜਾ ਪਿੰਡ ਪਹੁੰਚੇ ਜੇ।
ਉੱਥੇ ਕੋਈ ਗੱਲਬਾਤ ਗੱਲਬਾਤ ਨਹੀਂ ਕੀਤੀ ਕੋਈ ਉੱਥੇ ਉਲਟੀ ਸਿੱਧੀ?
ਇਹੋ ਜਿਹੀਆਂ
ਕੀਤੀ, ਮੈਂ ਤੇ ਸਾਰੀਆਂ ਉਹਨਾਂ ਨੂੰ ਦੱਸੀਆਂ।
ਆ ਵੇਖ ਲਓ।
ਹੈ, ਮੇਰੇ ਕੋਲ ਨਹੀਂ ਇਤਨੀਆਂ ਸੁਣੀਆਂ ਜਾਂਦੀਆਂ।
ਜਿਹੜੇ ਘਰ ਦੀ ਗੱਲ ਘਰ 'ਚ ਹੀ ਰਹਿਣੀ ਚਾਹੀਦੀ, ਕਿਉਂ ਦੱਸਣ ਗਈ ਤੂੰ ਉੱਥੇ? ਚੰਗੇ ਲੱਗੀ ਦਾ?
ਅੱਛਾ, ਅਜੇ ਜਨਾਨੀਆਂ ਘਰ ਚ ਰਹਿ ਰਹਿ ਕੇ ਤੇ ਇੱਥੋਂ ਤੱਕ ਪਹੁੰਚ।
ਮੰਮੀ ਤੁਸੀਂ ਪਿੰਡ ਗਏ ਜੇ, ਇਹ ਗੱਲ 'ਚ ਮੈਨੂੰ ਕੋਈ ਇਤਰਾਜ਼ ਨਹੀਂ, ਤੁਹਾਡੇ ਉਹ ਕੁੜਮ ਵਾ, ਦਿਨ ਨਾ ਜਾਓ ਰਾਤ ਜਾਓ। ਨਾਲੇ ਸਿਆਣੇ ਕਹਿੰਦੇ ਹੁੰਦੇ ਆ, ਕੁੜਮ ਜਿਹੜੇ ਆ ਨਾ ਫੁੱਲਾਂ ਦੀ ਬਾਸ਼ਨਾ ਹੁੰਦੇ ਆ। ਕਿਹੜਾ ਘਰ ਵਾ ਜਿੱਥੇ ਨਿੱਕੀਆਂ ਮੋਟੀਆਂ ਨਹੀਂ ਗੱਲਾਂ ਹੁੰਦੀਆਂ? ਜੇ ਘਰ ਦੀਆਂ ਗੱਲਾਂ ਬਾਹਰ ਜਾਣ ਲੱਗ ਗਈਆਂ ਤੇ ਫਿਰ ਉਹ ਗੱਲਾਂ ਜਿਹੜੀਆਂ ਤੁਸੀਂ ਉੱਥੇ ਕਰ ਆਏ ਸੀ ਨਾ, ਉਹ ਮੂੰਹ 'ਚ ਨਹੀਂ ਪੈਣੀਆਂ, ਰਿਸ਼ਤੇਦਾਰੀ ਖਰਾਬ ਹੁੰਦੀ ਆ।
ਵੇਖ ਵੇਖ ਮੇਰੀ ਗੱਲ ਸੁਣ, ਉਹਦੀ ਭਰਜਾਈ ਆਈ ਜਿੱਦਣ ਅਸੀਂ ਲੰਡੇ ਸੀ ਇੱਥੇ, ਉਹਨੇ ਜਾ ਕੇ ਇੰਨੀ ਗੱਲ ਨਹੀਂ ਘਰ ਦੱਸੀ ਤੇ ਤੂੰ ਪਤਾ ਨਹੀਂ ਉੱਥੇ ਕੀ ਕੀ ਦੱਸ ਕੇ ਆਈ ਹੋਣੀ।
ਵੀ ਚੱਲ ਚੱਲ, ਮੈਨੂੰ ਪਤਾ ਵਾ ਪ੍ਰੀਤ ਨੇ ਕੀਤਾ ਹੋਣਾ ਤੈਨੂੰ ਫੋਨ ਵੀ
ਲੈ
ਮੈਨੂੰ ਨਹੀਂ ਕੋਈ ਫੋਨ, ਇਹਨੂੰ ਆਇਆ ਫੋਨ, ਇਹ ਮੇਰੇ ਨਾਲ ਬਹਿਸਣ ਡਈ।
ਇੱਥੇ ਕਪੱਤ ਪਾ ਕੇ ਆਇਆ। ਮੇਰੀ ਸੁਣ ਲੈ ਗੱਲ, ਮੈਂ ਨਹੀਂ ਏਦਾਂ ਦੀ ਸੁਣਦੀ ਹੁੰਦੀ। ਮੈਂ ਤੇ ਸਾਰਾ ਕੁਝ ਦੱਸਿਆ ਵੀ ਮਹਿਲਾ ਮੰਡਲ ਦੀਆਂ ਸੁਣਾਉਂਦੀ ਮੈਨੂੰ ਹੈਂ, ਤੇ ਸਾਰਾ ਕੁਝ ਵਿੱਚੇ ਹੀ ਲਿਆ ਤੇ ਉਹ ਸਾਰਾ ਕੁਝ ਦੱਸਿਆ, ਮੈਂ ਨੀ ਡਰਦੀ ਹੁੰਦੀ।
ਫਿਰ ਇਹ ਵੀ ਦੱਸ ਹੋਣਾ ਵੀ ਮੇਰਾ ਮੁੰਡਾ ਨਸ਼ੇ ਵੀ ਕਰਦਾ। ਬਹੁਤ ਸੋਹਣੀ ਕਰਕੇ ਆਈ ਆ।
ਆ ਮੰਮੀ ਆ ਤੇ ਬਹੁਤ ਵੱਡੀ ਗੱਲ ਗਲਤ
ਆਹੋ, ਡਰ ਹੋਊ ਤੇ ਤੈਨੂੰ ਹੋਊ ਇਹਦਾ, ਮੈਨੂੰ ਨਹੀਂ ਇਹਦਾ ਡਰ।
ਮਹਾ ਮੇਰਾ ਤੇਰਾ ਤੇਰਾ ਜੀ ਨਹੀਂ ਕਰਦਾ ਤੇਰੇ ਪੁ- ਪੁੱਤ ਦਾ ਘਰ ਵਸੇ।
ਹਾਂ ਗੱਲਾਂ ਉਹ ਸੁਣਨਾ ਇੱਥੇ ਤੇ ਉਹਨਾਂ ਨੂੰ ਲੱਗ ਪਤਾ ਜਾਵੇ।
ਵੇ ਮੇਰੀ ਗੱਲ ਸੁਣ, ਵੇ ਗੱਲ ਸੁਣ ਵੇ, ਵੇ ਤੂੰ ਤਾਂ ਮੂਰਖਾ ਕਦੇ ਮੁੱਢੋਂ ਹੀ ਨਾ ਹੋਇਓ ਹੈਂ। ਜੇ ਮੇਰਾ ਬਣ ਗਿਆ ਤੇ ਮੇਰੇ ਨਾਲ ਲਾ ਲਿਆ ਮੋਢੇ ਨਾਲ ਮੋਢਾ, ਤੇ ਜੇ ਉਹਦੇ ਨਾਲ ਤੇ ਉਹਦੇ ਨਾਲ ਲਾ ਲਿਆ ਗੋਡੇ ਨਾਲ ਗੋਡਾ ਹੈਂ। ਤੂੰ ਤੇ ਗੱਲ ਕਰ ਹੈ ਹੀ ਨਹੀਂਗਾ।
ਮੰਮੀ ਹੁਣ ਸਾਰਾ ਪਤਾ ਉਹਨਾਂ ਨੂੰ, ਗੱਲ ਕਰ ਹੈਗਾ ਹੈਗਾ ਕਿਉਂ ਨਹੀਂ ਆ। ਪਹਿਲਾਂ ਉਹ ਨਸ਼ਾ ਕਰਦਾ ਸੀ, ਹੁਣ ਉਹਨੂੰ ਮੈਂ ਸੁਧਾਰਿਆ ਵਾ। ਘਰੋਂ ਮੈਂ ਬੰਬੀ ਤੇ ਨਹੀਂ ਜਾਣ ਦਿੰਦੀ ਵੀ ਤੇਰੇ ਨਾਲ ਹੀ ਜਾਊਂਗੀ। ਜੇ ਇਹੋ ਜਿਹੀ ਮੱਤ ਕਿਤੇ ਪਹਿਲਾਂ ਦਿੱਤੀ ਹੁੰਦੀ ਨਾ ਤੇ ਜੋਬਨ ਕਦੀ ਨਾ ਨਸ਼ੇ ਕਰਦਾ। ਹੁਣ ਜੋਬਨ ਸੁਧਰਿਆ, ਉਹਨੂੰ ਵੀ ਪਤਾ ਕਿੱਥੇ ਮਾਂ ਨੂੰ ਰੱਖਣਾ ਤੇ ਕਿੱਥੇ ਨਹੁੰ ਘਰ ਵਾਲੀ ਨੂੰ ਰੱਖਣਾ ਵਾ।
ਹੁਣ ਮੇਰੀ ਗੱਲ ਸੁਣਨੀ, ਆਂਦਾ ਉੱਥੇ ਤੂੰ ਦੱਸ ਆਈ, ਉੱਥੇ ਤੂੰ ਪਹਿਲਾਂ ਦੱਸੀਆਂ ਖਬਰਾਂ।
ਤੇ
ਪ੍ਰੀਤ ਨੇ ਸਭ ਇਹਦਾ ਸਾਰਾ ਕੁਝ ਵੇਖਿਆ ਆਣ ਕੇ ਜਦੋਂ ਇਹ ਏਦਾਂ ਪਿਆ ਹੈਂ।
ਨਹੀਂ ਜੇ ਪ੍ਰੀਤ ਨੇ ਵੇਖਿਆ ਤੇ ਉਹਨੇ ਉਦਾਂ ਆਹ ਗੱਲ ਨਹੀਂ ਉਹਨੇ ਆਖੀ ਜਿਹੜੀ ਤੁਸੀਂ ਵੱਧ ਚੜਾ ਕੇ ਦੱਸਣ ਡੇ। ਵੀਰ ਨੂੰ ਉਹਨੇ ਇਹ ਗੱਲ ਦੱਸੀ ਆ ਵੀ ਥੋੜਾ ਬਹੁਤਾ ਉਹਨੇ ਪੈਗ ਲਾਇਆ ਸੀ ਤੇ ਉਹਦੇ ਚ ਉਹਨਾਂ ਦਾ ਥੋੜਾ ਕੋਈ ਮਤਲਬ ਧੱਕਾ ਮੁੱਕੀ ਹੋਇਆ ਵਾ।
ਤੂੰ ਪ੍ਰੀਤ ਦੇ ਨਾਲ ਦਵਿੰਦਰ ਸਾਰੀਆਂ ਗੱਲਾਂ ਕੀਤੀਆਂ, ਝੂਠ ਨਾ ਮਾਰ ਚੰਗਾ।
ਤੇ ਭਰਜਾਈ ਨਾਲ ਤੇ ਕਰਨੀ ਆ, ਉਹ ਅੱਖੀ ਨਹੀਂ ਵੇਖ ਕੇ ਗਈ ਇੱਥੇ ਕੀ ਲੱਛਣ ਕੀਤੇ ਤੁਸੀਂ।
ਤੇ ਅੱਖੀ ਕੰਨੀ ਵੇਖ, ਤੇ ਜੇ ਮੈਂ ਉੱਥੇ ਦੱਸਤਾ ਤਾਂ ਉਹੀ ਗੱਲਾਂ ਮੈਂ ਦੱਸੀਆਂ।
ਮੰਮੀ ਮੈਂ ਤੁਹਾਡੇ ਗਾੜੀ ਬੋਲਣਾ ਨਹੀਂ ਚਾਹੁੰਦੀ ਤੇ ਇੱਥੋਂ ਆਹ ਜਿਹੜੀ ਗੱਲ ਇੱਥੋਂ ਤੱਕ ਉੱਥੇ ਜਾਣੀ ਨਹੀਂ।
ਉਹ ਤੁਸੀਂ ਫੇਰ ਚੁੱਪ ਕਰ ਜਾਓ, ਕਿਉਂ ਜੰਗ ਦਾ ਮੈਦਾਨ ਬਣਾ ਲਿਆ?
ਤੁਸੀਂ ਬੋਲਣ ਡਏ ਮੈਨੂੰ
ਵੇਖ ਲੈ, ਤੂੰ ਆਨਾ ਤਾਂ ਹੈਗਾ ਨਾ ਮੇਰੇ ਘਰ ਵੜਨ ਦੀ ਢੇਰ ਫੇਰ ਕਲੇਸ਼ ਇਹਨੇ ਸੋਹ ਲਿਆ।
ਨਹੀਂ। ਵੇਖ ਘੜ ਵੰਡੀ ਡੇਢ ਕਲੇ ਸੋਲਿਆ ਮੇਰੇ
ਨਹੀਂ ਫਿਕਰ ਨਾ ਕਰ, ਆਉਣ ਵਾਲਾ ਹੀ ਤੇਰਾ ਭਰਾ ਇੱਥੇ ਨਿਬੇੜ ਕੇ ਜਾਂਦਾ।
ਤੇ ਕੋਈ ਨਹੀਂ।
ਖਲੋ ਜਾ,
ਉਹ ਜਿਹੜੀ ਮਾਸੀ ਆ ਨਾ ਜਿਹਨੂੰ ਤੂੰ ਰਾਤ ਦਿਨ ਗੱਲਾਂ ਕਰਦੀ, ਜੇ ਉਦਾਂ ਦੀ ਹੁੰਦੀ ਨਾ ਚੁੱਕਦੀ ਫੋਨ ਲਾਉਂਦੀ ਤੇ ਸਾਰੇ ਪਾ ਦਿੰਦੀ ਸਿਆਪੇ। ਉਹ ਏਦਾਂ ਦੀ ਨਹੀਂ, ਉਹ ਸਿਆਣੀ ਜਨਾਨੀ, ਉਹਨੂੰ ਸਾਰਾ ਪਤਾ ਵਾ।
ਆ ਲੈਂਦੇ ਤੇਰੇ ਭਰਾ ਨੂੰ, ਮਾਸੀ ਨੇ ਵੀ ਇੱਥੇ ਹੀ ਆ ਜਾਣਾ ਵਾ।
ਤੇ ਤੇ ਕੋਈ ਗੱਲ ਨਹੀਂ, ਮਾਸੀ ਨੇ ਸਭ ਕੁਝ ਵੇਖਿਆ ਤੇ ਗਵਾਹੀ ਵੀ ਮਾਸੀ ਮੇਰੇ ਵੱਲ ਦੀ ਦਊਗੀ।
ਉਹ ਜਾ
ਇੱਥੇ ਮੈਂ ਤੇ ਇੱਥੇ ਤੂੰ ਚੱਲ, ਮੈਂ ਕੀ ਜਾਣਦੀ ਤੈਨੂੰ, ਮੈਂ ਨਹੀਂ ਹੁਣ ਜਾਣਦੀ, ਬਥੇਰੀ ਤੇਰੀ ਇੱਜ਼ਤ ਕਰ ਲਈ
ਜਾ ਪਾਣੀ ਪੀ ਪੀ ਮਾਤਾ ਜਾ, ਕਿਉਂ ਜੰਗ ਦਾ ਮੈਦਾਨ ਬਣਾਉਣ ਡਿਆ ਫੇਰ?
ਆ
ਆ।
ਜੇ ਆਈ ਤੇ ਸ਼ਾਂਤੀ ਨਾਲ
ਜਾ ਵੇ ਜਾ, ਤੇ ਤੇਰੀ ਤੈਨੂੰ ਜ਼ਰੂਰਤ ਨਹੀਂ ਪਈ ਉਹਨੂੰ ਇੱਕ ਵਾਰੀ ਵੀ ਨੀ ਆਖਿਆ ਪਾਣੀ ਲਿਆ।
ਆਹੋ ਆ ਪਾਣੀ ਮੈਂ ਦਿੰਨੀ ਆ ਜਦੋਂ ਮੇਰੇ ਤੋਂ ਕਮਾਉਣੀਆਂ ਚੋਰੀਆਂ, ਬਥੇਰੀ ਇੱਜ਼ਤ ਕੀਤੀ ਜਦੋਂ ਮੇਰੇ ਤੋਂ ਚੋਰੀ।
ਦਫਾ ਹੋਣਾ ਨਾ ਹੋਵੇ ਤੇ ਗੱਲਾਂ ਮਾਰਦਾ।
ਚੁੱਪ ਕਰ ਜਾ ਹੁਣ।
ਕਿਉਂ ਚੁੱਪ ਕਰ ਜਾ? ਇੱਥੋਂ ਦਵਾਈ ਦਾ ਕਹਿ ਕੇ ਤੇ ਮੇਰੇ ਪੇਕੇ ਪਹੁੰਚ ਗਈ, ਪਤਾ ਨਹੀਂ ਤਾਂ ਸੱਚੀਆਂ ਝੂਠੀਆਂ ਕੀ ਦੱਸ ਆਈ ਹੋਣੀ ਆ। ਹੁਣ ਇਹ ਵੀ ਕਹਿਤਾ ਵੀ ਆਉਣ ਵਾਲੇ ਆ, ਕੋਈ ਨਹੀਂ ਮਾਸੀ ਜੀਂਦੀ ਆ, ਕੁੜੀ ਵੀ ਸਭ ਕੁਝ ਸੁਣਦੀ ਰਹੀ ਤੇ ਮਾਸੀ ਵੀ ਇੱਥੇ ਬਹਿ ਕੇ ਦੱਸਣਗੀ ਇਹਨਾਂ ਤੇ ਆਖੀ। ਆਹੋ ਇਹਦੀ ਨੱਕ 'ਚ ਨਕੇਲ ਪਾ ਕੇ ਜਾਣਗੇ ਅਗਲੇ। ਹਲੇ ਮੇਰੇ ਭਰਾ ਦਾ ਤੁਹਾਨੂੰ ਪਤਾ ਨਹੀਂ ਆ।
ਮੇਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹਾਂ ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਚਲ ਆ ਜਾ।
ਚਲੋ।
ਮਾਸੀ ਤੇ ਸਾਰਾ ਕੁਝ ਦੱਸ ਆਈ ਜਾ ਕੇ।
ਹਾਏ ਰੱਬਾ।
ਵੀਰ ਵੀ ਬੜਾ ਗੁੱਸੇ 'ਚ ਆ। ਮੇਰੀ ਗੱਲ ਸੁਣ, ਉਹਨੇ ਕੋਈ ਪਰਦਾ ਨਹੀਂ ਰੱਖਿਆ ਤੇ ਜੋ ਵੀ ਹੋਇਆ ਖੁੱਲ੍ਹ ਕੇ ਦੱਸਦੀ, ਭੋਲੀ ਜਿਹੀ ਨਾ ਬਣੀ ਰਹੀ। ਜਦੋਂ ਉਹਨੇ ਨਹੀਂ ਰੱਖਿਆ ਤੈਨੂੰ ਕਾਹਦਾ।
ਠੀਕ ਆ, ਹਾਂ ਅੰਦਰ ਹੀ ਆ ਜਾਓ ਵੀਰ ਜੀ ਤੁਸੀਂ ਬਹੋ, ਨਾਲੇ ਮੈਂ ਪਾਣੀ ਲੈ ਆਵਾਂ, ਨਾਲੇ ਮੈਂ ਮਾਸੀ ਜੀ ਨੂੰ ਫੋਨ ਲਾ ਲਾਂ।
ਹਾਂ, ਉਹਨੂੰ ਕਹਿ ਜ਼ਰੂਰ ਆਵੇ।
ਹਾਂ ਠੀਕ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ
ਸਤਿ ਸ਼੍ਰੀ
ਸਤਿ ਸ੍ਰੀ ਅਕਾਲ।
ਅਕਾਲ ਭਾਜੀ।
ਅਕਾਲ ਜੀ। ਹੋਰ ਠੀਕ ਠਾਕ?
ਕਿੱਦਾਂ, ਠੀਕ ਠਾਕ?
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ
ਗੱਲ।
ਹੋਰ ਮਾਤਾ ਠੀਕ ਠਾਕ?
ਹਾਂਜੀ।
ਸਭ ਠੀਕ ਠਾਕ ਆ, ਤੁਸੀਂ ਦੱਸੋ?
ਬਸ ਠੀਕ ਆ ਆਪਣੀ।
ਹਲੋ ਵੀਰ ਜੀ। ਮੰਮੀ ਠੀਕ ਆ?
ਠੀਕ ਨੇ।
ਕਿੱਦਾਂ ਪਾਤੀਆਂ ਖਾਦਾਂ ਖੂਦਾਂ ਕਿ ਨਹੀਂ?
ਦਵਿੰਦਰ, ਚਾਹ ਨਾ ਬਣਾਈ ਅਜੇ, ਥੋੜੀ ਰੋਕ ਕੇ ਬਣਾਈ।
ਚਲ ਠੀਕ ਆ ਮੰਮੀ।
ਆ ਜਾ।
ਖਾਦਾਂ ਪੈ ਗਈਆਂ।
ਚਲੋ ਵਧੀਆ।
ਮਾਸੀ ਨੂੰ ਆਵਾਜ਼ ਮਾਰਨੀ।
ਹੋਰ ਸੁਣਾਓ? ਮਾਸੀ ਨੂੰ ਮੈਂ ਕਰਤਾ ਫੋਨ, ਆਉਂਦੇ ਆ।
ਦਵਿੰਦਰ।
ਹਾਂਜੀ ਵੀਰ ਜੀ।
ਪੁੱਤ ਤੋਂ ਪਹਿਲਾਂ ਮੈਨੂੰ ਇਹ ਗੱਲ ਦੱਸ, ਤੈਨੂੰ ਅਸੀਂ ਇਦਾਂ ਦੇ ਸੰਸਕਾਰ ਦਿੱਤੇ ਸੀ ਕਿ ਤੂੰ ਇੱਥੇ ਆ ਕੇ ਸਹੁਰਿਆਂ ਘਰ ਇਹੋ ਜਿਹਾ ਕੰਮ ਕਰੇ?
ਵੀਰ ਜੀ, ਮੈਂ ਨਹੀਂ ਹਾਂ ਚਾਹੁੰਦੀ ਵੀ ਮੇਰੇ ਵੀਰ ਦੀਆਂ ਨਜ਼ਰਾਂ ਇੱਥੇ ਨੀਵੀਆਂ ਹੋਣ। ਵੀਰ ਜੀ, ਇਹੋ ਜਿਹੀ ਕੋਈ ਗੱਲ ਨਹੀਂ ਆ ਵੀ ਜਿਹਦੇ ਜਿਹੜੇ ਨਾਲ ਤੁਹਾਡਾ ਸਿਰ ਨੀਵਾਂ ਹੋਵੇ। ਘਰਾਂ 'ਚ ਚ- ਚਲੋ ਛੋਟੀਆਂ ਮੋਟੀਆਂ ਗੱਲਾਂ ਹੁੰਦੀਆਂ ਹੀ ਆ, ਕੋਈ ਇਹੋ ਜਿਹੀ ਏਡੀ ਵੱਡੀ ਗੱਲ ਵੀ ਨਹੀਂ ਹੋਈ ਜਿਹੜੀ ਮੰਮੀ ਨੇ ਉੱਥੇ ਜਾ ਕੇ ਐਡੀ ਵੱਡੀ ਬਣਾਤੀ ਆ।
ਨਹੀਂ ਪੁੱਤ, ਐਡੀ ਵੱਡੀ ਨਹੀਂ ਆ ਗੱਲ, ਬਹੁਤ ਵੱਡੀ ਆ। ਇੱਕ ਤੇ ਤੈਨੂੰ ਇਹਨਾਂ ਨੇ ਮਾਰਿਆ, ਤੂੰ ਕੁਝ ਬੋਲਿਆ ਹੋਊ, ਗਲਤ ਬੋਲਿਆ ਹੋਊ, ਤਾਂ ਹੀ ਤੇ ਮਾਰ ਪਈ। ਐਦਾਂ ਦੀ ਗੱਲ ਨਹੀਂ ਹੁੰਦੀ ਕੋਈ।
ਨਹੀਂ ਵੀਰ ਜੀ, ਮੈਂ ਕੁਛ ਗਲਤ ਨਹੀਂ ਬੋਲਿਆ। ਇੱਥੇ ਲੰਮੇ ਪਏ ਸੀ ਜੋਬਨ, ਇਹਨਾਂ ਨੂੰ ਕੋਈ ਹੋਸ਼ ਨਹੀਂ, ਕੋਈ ਸੁੱਧ ਬੁੱਧ ਨਹੀਂ। ਮੈਂ ਆਈ ਆ, ਮੈਨੂੰ ਆਂਦਾ ਨਿੰਬੂ ਪਾਣੀ ਬਣਾ ਕੇ ਦੇ। ਮੈਂ ਵੀ ਜਦੋਂ ਇਹੋ ਜਿਹਾ ਨਸ਼ਾ ਕਰਨਾ ਨਾ, ਕੋਈ ਪਾਣੀ ਨਹੀਂ, ਕੋਈ ਨਹੀਂ। ਮੈਂ ਉਹ ਵੇਲੇ ਘੜੀ ਨੂੰ ਪਛਤਾਉਣੀ ਆ ਵੀ ਮੇਰਾ ਭਰਾ ਆਂਦਾ ਸੀ ਵੀ ਨਾ ਰਿਸ਼ਤਾ ਕਰ, ਮੁੰਡਾ ਨਸ਼ਾ ਕਰਦਾ ਹੈ। ਇਸੇ ਗੱਲੋਂ ਇਹਨੇ ਫੜ ਕੇ ਬੈੱਡ ਤੇ ਸੁੱਟ ਕੇ ਆ ਮੁੱਕੀ ਮਾਰ ਆ, ਤੇ ਚੁੱਕਣਾ ਕਿਹਦੀ? ਮੰਮੀ ਦੀ। ਪੁੱਛ ਵੀ ਸਕਦੇ, ਲਾਗੇ ਬੈਠੀ ਸੀ। ਵੀਰ ਜੀ, ਮੰਮੀ ਵਿਹੜੇ 'ਚ ਬੈਠੇ ਸੀ ਜਦੋਂ ਜੋਬਨ ਮੇਰੇ ਦੁਆਲੇ ਆਇਆ ਸੀ, ਦੇ ਮੁੱਕੀ ਤੇ ਮੁੱਕੀ। ਜੇ ਇਹਨਾਂ ਦੀ ਧੀ ਹੁੰਦੀ, ਇਹਨਾਂ ਦਾ ਜਵਾਈ ਅੰਦਰ ਕੁੱਟਣ ਡਿਆ ਹੁੰਦਾ ਤੇ ਮੰਮੀ ਅੰਦਰ ਨਾ ਆਉਂਦੇ। ਇਹ ਇੱਕ ਵਾਰੀ ਨਹੀਂ ਅੰਦਰ ਆਏ ਤੇ ਇਹਨਾਂ ਨੇ ਆਖਿਆ ਵੀ ਜੋਬਨ ਤੂੰ ਨਾ ਮਾਰ, ਕਿਉਂ ਮਾਰਨ ਡਿਆ?
ਪਿੰਦਰ ਸਿੰਘ ਆਹ ਗੱਲ ਝੂਠੀ ਓ, ਮੈਂ ਤੇ ਉਹ ਗੇਟ ਗਾੜੀ ਬਾਹਰ ਦੇ ਬੂਹੇ ਗਾੜੀ ਬੈਠੀ ਸੀ।
ਮੰਮੀ ਝੂਠ ਨਾ ਬੋਲੋ, ਰੱਬ ਨੂੰ ਜਾਨ ਦੇਣੀ ਆ, ਸੱਚ ਬੋਲੋ ਵੀ ਕਿੱਥੇ ਬੈਠੇ ਸੀ। ਜੇ ਟਾਈਮ ਤੇ ਮੈਂ ਬਾਹਰ ਨੂੰ ਭੱਜੀ ਆ ਨਾ, ਉੱਥੇ ਬੈਠੇ ਤਮਾਹਾ ਵੇਂਦੇ ਸੀ, ਮਗਰ ਭੱਜੇ ਤੁਸੀਂ। ਆ ਪੁੱਛੋ ਹਾਂ ਭਾਬੀ ਸਬੂਤ।
ਨਾਲੇ ਮੈਨੂੰ ਕੀ ਪਤਾ ਤੁਹਾਡੀ ਦੋਵਾਂ ਜੀਆਂ 'ਚ ਕੀ ਗੱਲ ਹੋਈ। ਮੈਂ ਤੇ ਜਦੋਂ ਤੁਸੀਂ ਦੋਵੇਂ ਅੰਦਰ ਹੋ ਤੇ ਮੈਂ ਤੇ ਆਉਂਦੀ ਨਹੀਂ ਅੰਦਰ।
ਬਾਹਰੋਂ ਨੂੰ ਜੋਬਨ ਨੂੰ ਬਾਹਰੋਂ ਤੁਸੀਂ ਕੁਛ ਸਿਖਾ ਲਿਆ, ਉਹ ਤਾਂ ਹੀ ਆਇਆ, ਤਾਂ ਹੀ ਮੇਰੇ ਹੱਥੀ ਪਿਆ ਵਾ।
ਮੂੰਹ ਤੇ ਖਲੋਤਾ ਕੀ ਸਿਖਾਇਆ ਵਾ ਮੈਂ ਤੈਨੂੰ, ਕੀ ਆਖਿਆ ਸੀ?
ਹੁਣ ਉਹ ਕੀ ਕਵੇ? ਹੁਣ ਤੇ ਚਲੋ ਵੀ ਇਹ ਇਹਨਾਂ 'ਚ ਬੜਾ ਸੁਧਾਰ ਹੋ ਗਿਆ, ਮੈਂ ਨਸ਼ਾ ਛਡਾਉਣ ਡਈ ਆ, ਤਾਕਤ ਵਾਲੀਆਂ ਚੀਜ਼ਾਂ ਦੇਣ ਡਏ ਆ ਵੀ ਬੰਬੀ ਤੇ ਤੁਸੀਂ ਇਕੱਲਿਆਂ ਨਹੀਂ ਜਾਣਾ। ਹੁਣ ਉਹ ਜੋਬਨ ਵੇਖ ਲਓ, ਨਹੀਂ ਤੇ ਇਹਨਾਂ ਦਾ ਕੋਈ ਵਿੱਚ ਉਹ ਨਹੀਂ ਆ ਵੀ ਮੇਰਾ ਪੁੱਤ ਵਾ, ਮੈਂ ਇਹਨਾਂ ਨੂੰ ਸੁਧਾਰਨਾ, ਮੈਂ ਕੁਝ ਕਹਿਣਾ ਨਾ। ਮਾਸੀ ਜੀ ਆਉਣੀ ਵਾਲੇ ਆ ਨਾ।
ਨਹੀਂ, ਪਹਿਲੀ ਗੱਲ ਆ ਜੋਬਨ, ਤੇਰਾ ਫਰਜ਼ ਕਿੱਦਾਂ ਬਣਦਾ ਵਾ ਵੀ ਕੁੜੀ ਦਾ ਚੁੱਕਣ ਦਾ?
ਪਰ ਗਲਤ ਬੋਲੀ ਵੀਰ ਮਾੜਾ ਜਿਹਾ।
ਗਲਤ ਕੀ ਬੋਲੀ ਉਹਨੇ?
ਜੋਬਨ ਗਲਤ ਕੀ ਬੋਲੀ ਆ ਮੈਂ ਤੈਨੂੰ?
ਨਿੰਬੂ ਪਾਣੀ ਬਣਾਉਣ ਤੋਂ ਕੀ ਗਲਤ ਬੋਲਿਆ?
ਆਹੋ।
ਤੂੰ ਨਾ ਨਸ਼ਾ ਪੀਤਾ ਹੁੰਦਾ, ਸਾਰੇ ਘਰ ਘਰਾਂ ਵਿੱਚ ਲੜਾਈਆਂ ਸਾਰੀਆਂ ਨਸ਼ੇ ਦੀਆਂ। ਜਦੋਂ ਨਸ਼ਾ ਨਾ ਕਰਾਂਗੇ ਤੇ ਲੜਾਈ ਹੋਣੀ ਨਹੀਂ। ਲੜਾਈ ਦੋ ਤਰ੍ਹਾਂ ਦੀ ਹੁੰਦੀ ਆ, ਜਾਂ ਘਰ ਵਿੱਚ ਭੁੱਖ ਨੰਗ ਹੋਵੇ ਤਾਂ ਲੜਾਈ ਹੁੰਦੀ ਆ, ਜਾਂ ਘਰ ਵਿੱਚ ਪੈਸਾ ਧੇਲਾ ਨਾ ਹੋਵੇ ਜਾਂ ਲੜਾਈ ਹੁੰਦੀ ਆ, ਤੇ ਜਾਂ ਦਾਰੂ ਦੀ ਹੁੰਦੀ ਆ, ਨਸ਼ੇ ਦੀ ਲੜਾਈ ਹੁੰਦੀ ਆ।
ਪਿੰਦਰ ਸਿੰਘ ਮੈਂ ਤੈਨੂੰ ਦੱਸਦੀ ਗੱਲ, ਗੱਲ ਜਿਹੜੀ ਆ ਉਹ ਗੋਲ ਮੋਲ ਨਾਲ ਗੱਲ ਕਰ, ਸਿੱਧੀ ਦੱਸ।
ਲੜਾਈ ਇਹਨਾਂ ਦੋਵਾਂ ਦੀ ਨੌ ਸੱਸ ਦੀ ਹੈ, ਮੇਰੀ ਕੋਈ ਲੜਾਈ ਨਹੀਂ।
ਇਹ ਜਦੋਂ ਅੰਦਰ ਆਇਆ ਵਾ ਮੈਂ
ਤੇ ਫਿਰ ਇਹਨੂੰ ਤੂੰ ਕਿਉਂ ਮਾਰਿਆ ਬਈ?
ਇਹਨੇ ਚੂੜੇ ਤੋਂ ਮਾਰਿਆ, ਇਹ ਪਤਾ ਨਹੀਂ ਇੱਕ ਲੱਗੀ ਕਿ
ਮਾਸੀ ਜੀ ਸਤਿ ਸ਼੍ਰੀ ਅਕਾਲ।
ਸੱਚੇ ਵਾਸੀ
ਨਹੀਂ, ਵੀ ਇੱਕ ਵੱਜੀ ਕਿ ਨਹੀਂ, ਤੇ ਲਾਤਾ ਇਹਨੂੰ ਕੁੱਟਿਆ ਕੁੱਟਿਆ।
ਕੋਈ ਗੱਲ ਨਹੀਂ, ਮੇਰੀ ਸੁਣ ਲਓ ਗੱਲ, ਮਾਸੀ ਜੀ ਆ ਗਏ ਆ। ਵੀਰ ਜੀ ਫਿਰ ਗੱਲ ਗੱਲ ਤੇ ਦਵਾਜੂ ਕਲਹਿਣੀ ਪੱਲੇ ਪੈ ਗਈ ਸਾਡੇ, ਮੇਰਾ ਮੁੰਡਾ ਕੁਵਾਰਾ ਸੀ। ਜੇ ਇਹਨਾਂ ਦਾ ਮੁੰਡਾ ਕੁਵਾਰਾ ਸੀ ਤੇ ਨਸ਼ਿਆਂ ਨਾਲ ਭਰਿਆ ਵਾ। ਮੈਂ ਅੱਜ ਤੁਹਾਡੇ ਕੋਲ ਗੱਲ ਕਰਨ ਡਈ ਆ, ਪਰ ਵੀਰ ਜੀ ਤੁਸੀਂ ਇਹ ਨਹੀਂ ਸੋਚਣਾ ਵੀ ਮੈਂ ਇੱਥੋਂ ਛੱਡ ਕੇ ਹੁਣ ਤੇ ਕਿਤੇ ਚੌਥੇ ਥਾਂ ਬਹਿ ਜਾਊਂਗੀ, ਇੱਥੇ ਰਹੂੰਗੀ ਤੇ ਰਹੂੰ ਵੀ ਟੌਰ ਨਾ।
ਪਿੰਦਰ ਸਿੰਘ ਖਲੋ ਜਾ, ਮੇਰੀ ਸੁਣ ਲੈ ਗੱਲ।
ਉਹ ਕੁੜੀ
ਜਿੱਦਣੇ ਪੰਦਰਾਂ ਕੋਲ ਪੰਦਰਾਂ ਦਿਨ ਮਾਸੀ ਕੋਲ ਰਹਿਣ ਆਈ, ਉਦਣ ਹੀ ਵੇਖਾ ਨਸ਼ੇ ਕਰਦਾ। ਮੈਂ ਤੇ ਇਹ ਗੱਲ 'ਚ ਖੁਸ਼ ਹੀ ਨਹੀਂ।
ਮਾਸੀ ਜੀ, ਉਹ ਮਾਸੀ ਜੀ ਮੇਰੀ ਗੱਲ ਸੁਣੋ, ਇਹ ਭਾਵੇਂ ਸਾਡੀ ਕੁੜੀ ਜਿੱਦਾਂ ਮਰਜ਼ੀ ਆ, ਮੈਨੂੰ ਪਤਾ ਸੀ, ਮੈਂ ਤਾਂ ਸਾਰਾ ਇਹਦੀ ਨਸ ਨਸ ਤੋਂ ਵਾਕਫ ਸੀ। ਮੈਂ ਇਸ ਕੁੜੀ ਨੂੰ ਕਿਹਾ ਸੀ, ਮੈਂ ਕਿਹਾ ਵੀ ਉਹ ਨਸ਼ੇ ਸਾਰੇ ਕਰਦਾ ਹੀ ਉਹ।
ਫੇਰ ਪ੍ਰੀਤ ਸਾਡੇ ਘਰ ਆਈ, ਇਹਨੇ ਕਿਹਾ ਮਾਸੀ ਜੀ ਕਿੱਦਾਂ ਕਰਨੀ? ਫੇਰ ਮੈਂ ਕੀ ਕਹਿੰਦੀ, ਮੈਂ ਕਿਹਾ ਮੀਆਂ ਬੀਬੀ ਰਾਜੀ ਤੇ ਕੀ ਕਰੂ ਕਾਜੀ, ਮੈਂ ਕਿਹਾ ਜੋ ਆਂਦੇ ਕਰ ਦੋ। ਫਿਰ
ਨਹੀਂ ਜੇ ਗੱਲ ਇਹ ਹੀ ਨਾ, ਹੁਣ ਤੁਸੀਂ ਕਹਿੰਦੇ ਵੀ ਇਹ ਦਵਾਜੂ ਆ, ਜਦੋਂ ਮੈਂ ਤੁਹਾਡੇ ਨਾਲ ਗੱਲ ਕੀਤੀ ਤੁਸੀਂ ਉ- ਉਦੋਂ ਕਹਿੰਦੇ ਵੀ ਸਾਡਾ ਮੁੰਡਾ ਕੁਵਾਰਾ, ਇਹ ਦਵਾਜੂ ਅਸੀਂ ਨਹੀਂ ਕਰਨਾ।
ਮੈਂ ਆਖਿਆ ਸੀ, ਮੈਂ ਕਿਹਾ ਸੀ।
ਉਹ ਮੰਮੀ ਐਵੇਂ ਮੁੱਕਰੋ ਨਾ, ਭਰਜਾਈ ਮੇਰੀ ਝੂਠ ਨਹੀਂ ਬੋਲਦੀ, ਠੀਕ ਆ?
ਮੈਨੂੰ ਨਹੀਂ ਕਿਹਾ ਤੁਸੀਂ। ਜੇ ਇਹ ਦਵਾਜੂ ਆ, ਇਹਨੂੰ ਕਿਹੜੇ ਕੀੜੇ ਪਏ ਆ? ਜੋਬਨ ਦੀ ਉਮਰ ਵੀ ਤੇ ਵੇਖੋ, ਬੜਾ ਸੋਹਣਾ ਰਿਸ਼ਤਾ ਹੋਇਆ, ਨਿਭਦੀ ਜਾਵੇ। ਇਹ ਨਸ਼ੇ ਕਰਦਾ, ਇਹਨੇ ਅੱਜ ਤੱਕ ਆਪਣੇ ਵੀਰ ਦੇ ਕੰਨਾਂ 'ਚ ਇਹ ਗੱਲ ਨਹੀਂ ਪਾਈ। ਇਹਨੂੰ ਸੁਧਾਰਨ ਤੇ ਲੱਗੀ, ਮੇਰੇ ਨਾਲ ਹਰ ਗੱਲ ਹੁੰਦੀ ਆ। ਦੂਜੀ ਗੱਲ ਜੋਬਨ, ਚਲੋ ਜਿੱਦਾਂ ਮਰਜ਼ੀ ਵੀ, ਜੇ ਤੈਨੂੰ ਨਿੰਬੂ ਪਾਣੀ ਤੋਂ ਮਨਾ ਕੀਤਾ ਸੀ ਜਾਂ ਇਹਨੂੰ ਤੇਰੇ ਤੋਂ ਕੋਈ ਸ਼ਿਕਾਇਤ ਸੀ ਤੇ ਅਸੀਂ ਹੈਗੇ ਸੀ ਨਾ, ਸਾਨੂੰ ਦੱਸਦਾ।
ਹੂੰ।
ਜਨਾਨੀ ਨੂੰ ਕੁੱਟਣਾ ਕਿੱਧਰ ਦੀ ਦਨਿਆਈ ਆ?